ਸੋ ਨਿਹਾਲ! ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਇੱਥੇ ਖਲੋਈ ਜਾਓ ਲਾਈਨ 'ਚ ਪ੍ਰਧਾਨ ਜੀ, ਬੁਲਾਓ ਅੱਗੇ ਨਾਮ।
ਮੌਜੂਦਾ ਸਰਕਾਰ ਦੇ ਵਿੱਚ ਹੀ ਤੁਸੀਂ ਜਿਹੜਾ ਆ ਆਪਣੀ ਪਾਰਟੀ ਨੂੰ ਛੱਡਤਾ ਆ, ਜਦੋਂ ਕਿ ਲੋਕ ਕਹਿੰਦੇ ਆ ਕਿ ਸਰਕਾਰ ਆ, ਸਰਕਾਰ ਦੇ ਵਿੱਚ ਵੱਧ ਤੋਂ ਵੱਧ ਲਾਭ ਲੈਣੇ ਚਾਹੀਦੇ ਆ, ਫਾਇਦੇ ਚੱਕਣੇ ਚਾਹੀਦੇ ਆ।
ਕਿ ਆਪਾਂ ਇਮਾਨਦਾਰੀ ਆ, ਇਮਾਨਦਾਰ ਸਰਕਾਰ ਬਣਾਉਣੀ ਹੈ, ਕੇਜਰੀਵਾਲ ਸਾਹਿਬ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਦਿੱਲੀ ਦੇ ਵਿੱਚ। ਸੋ ਸਾਰੇ ਪਰ ਕਹਿਣ ਦਾ ਭਾਵ ਇਹ ਸੀ ਕਿ ਦੂਰੋਂ ਦੂਰੋਂ ਗੱਲਾਂ ਜਿਹੜੀਆਂ ਸੁਣੀਆਂ ਸੀ, ਉਹਨਾਂ ਦਾ ਪ੍ਰਚਾਰ ਕੀਤਾ ਸੀ, ਪਰ ਜਦੋਂ ਸਿਸਟਮ ਦੇ ਵਿੱਚ ਅਸੀਂ ਵੜ ਕੇ ਦੇਖਿਆ ਉਦੋਂ ਕੁਝ ਹੋਰ ਹੀ ਨਿਕਲਿਆ। ਇੱਕ ਬਟਾਲੇ ਤੋਂ ਫੜਿਆ ਸੀ, ਇੱਕ ਜੰਡਿਆਲੇ ਤੋਂ ਫੜਿਆ ਸੀ, ਉਹਦੀ ਜਿਹੜੀ ਕਿ ਬਿਲਕੁਲ ਸੁਣਵਾਈ ਨਹੀਂ ਹੋਈ। ਹਿਮਾਚਲ ਪ੍ਰਦੇਸ਼ ਵਾਲੇ ਗਾ ਕਹਿੰਦੇ ਜੀ ਬੱਸਾਂ ਦੀ ਆ ਰਹੀ ਹੈ, ਉਹਦੇ ਪਰ ਜਾਂਚ ਹੁੰਦੀ ਤੇ ਫੇਰ ਹੀ ਪਤਾ ਲੱਗਦਾ। ਪਰ ਗੱਲ ਇਹ ਸੀ ਕਿ ਉੱਥੇ ਦੀ ਉੱਥੇ ਹੀ ਗੱਲ ਕੁੱਟੀ ਗਈ ਔਰ ਹਫ਼ਤੇ 10 ਦਿਨਾਂ ਬਾਅਦ ਮੈਂ ਮੰਤਰੀ ਸਾਹਿਬ ਕਟਾਰੂ ਚੱਕ ਦੀ ਨਾਲ ਅਪਰੋਚ ਕਰਦਾ ਸੀ, ਉਹ ਗਾੜੀ ਕਹਿ ਦਿੰਦੇ ਸੀ ਕੋਈ ਮੰਤਰੀ ਹੈ ਜੀ, ਉਹ ਫੋਨ ਕਰਦੇ ਆ ਜੀ। ਮੈਂ ਉਹਨਾਂ ਨੂੰ ਦੋ ਵਾਰ ਕਿਹਾ ਕਿ ਮੰਤਰੀ ਤੁਸੀਂ ਜੋ ਅਪਰੋਚ ਕਿੱਦਾਂ ਕਰ ਰਹੇ? ਉਹ ਕਹਿੰਦੇ ਜੀ ਹੁਣ ਮੈਂ ਮਤਲਬ ਕਹਿ ਕੇ ਆਏ ਸੀ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਬਾਅਦ ਵਿੱਚ ਹਟਾਇਆ ਗਿਆ ਤੇ ਜਿਹਦੇ 'ਚ ਹੋ ਸਕਦਾ ਸਰਕਾਰ ਨੂੰ ਇਮਾਨਦਾਰ ਜਿਹੜੇ ਕਿ ਕਹਿੰਦੇ ਹੋਣਗੇ ਕਿ ਬੰਦੇ ਜਾਂ ਕੈਂਡੀਡੇਟ ਜਾਂ ਹਲਕਾ ਇੰਚਾਰਜ ਕੋਈ ਕਿ ਨਾ ਮਨਜ਼ੂਰ ਹੋਣਗੇ। ਨਹੀਂ ਸੀ ਇਹੀ ਮੈਂ ਆਪਣੇ ਚ ਹਲਕੇ ਦੀ ਗੱਲ ਕਰ ਲਾਂ ਦੀ, ਤੁਸੀਂ 3 3.5 ਸਾਲ ਦਾ ਡਾਟਾ ਕਢਾ ਕੇ ਦੇਖ ਲਓ ਕਿੰਨੇ ਪਰਚੇ ਮਾਈਨਿੰਗ ਦੇ ਹੋਏ ਸੀ, 307 ਸਾਲ ਦੇ ਪਰਚੇ ਮਾਈਨਿੰਗ ਦੇ।
ਪਿਤਾ ਜੀ ਦੇ ਜਿਹੜੇ ਸੁਪਨੇ ਆ, ਉਹਨਾਂ ਨੂੰ ਸਾਕਾਰ ਕਰਨਾ, ਉਹਨਾਂ ਨੂੰ ਪੂਰੇ ਕਰਨਾ।
ਨਹੀਂ ਛਡਾਉਣ ਵਾਸਤੇ, ਟਰੈਕਟਰ ਟਰਾਲੀ ਛਡਾਉਣ ਵਾਸਤੇ ਐਸਐਚਓ ਨੇ ਨਹੀਂ ਛੱਡੇ ਡਿਊਟੀ।
ਸੋਨੀਆ ਮਾਨ ਜੀ ਖੁਦ ਨੇ।
ਹਾਂ, ਖੁਦ ਗਏ ਔਰ ਮੈਂ ਡਿਟੇਲ ਵੀ ਦਿੱਤੀ ਇਹਨਾਂ ਦੇ ਪ੍ਰਧਾਨ ਸਾਹਿਬ ਨੂੰ ਵੀ।
ਤਾਂ ਜੇਕਰ ਇਹ ਇੰਚਾਰਜ ਨੇ ਤਾਂ ਫਿਰ ਇਹਨਾਂ ਦਾ ਫੋਨ ਚੱਲਣਾ ਚਾਹੀਦਾ, ਐਸਐਚਓ ਨੂੰ ਕਰਦੇ, ਡੀਐਸਪੀ ਨੂੰ ਕਰਦੇ, ਐਸਐਸਪੀ ਨੂੰ ਕਰਦੇ, ਡੀਆਈਜੀ ਨੂੰ ਕਰਦੇ, ਤਾਂ ਇਹਨਾਂ ਨੂੰ ਥਾਣੇ ਜਾਣ ਦੀ ਕੀ ਜ਼ਰੂਰਤ ਪੈ ਗਈ?
ਹੁਣ ਗੱਡੀ ਆਪਣੀ ਗਾੜੀ ਲੱਗੀ ਹੁੰਦੀ ਆ, ਮਗਰ ਟਿੱਪਰ ਲੱਗੇ ਹੁੰਦੇ ਆ ਜੀ, ਉਹ ਕਿੱਥੇ ਗਏ ਜੀ ਹੁਣ? ਉਹਦੇ 2 ਮਹੀਨੇ ਵੀ ਨਹੀਂ ਕੱਢੇ। ਇਮਾਨਦਾਰੀ ਦੇ ਨਾਲ ਲਿਆਓ ਕਰਾ ਲਓ, ਜਿਹੜੀ ਮਰਜ਼ੀ ਏਜੰਸੀ ਕੋ ਕਰਾ ਲਓ, ਪਰ ਕਰਾਇਓ ਇਮਾਨਦਾਰੀ ਦੇ ਨਾਲ, ਧੱਕਾ ਨਾ ਕਰਿਓ। ਸੋ ਇਸ ਕਰਕੇ ਹੈ ਕਿ ਅਸੀਂ ਤੇ ਕੀ ਕਹਿੰਦੇ ਕਿ ਕਰਜ਼ਾਈ ਹੋਏ ਪਏ ਆ ਸੀਮਟ ਸਰੀਏ ਵਾਲੇ ਦੇ, ਸੋ ਇਹਨਾਂ ਦੇ ਉਦੋਂ ਆਪਾਂ ਚੁਕਾਈ ਗਏ ਦਵਾ ਦਾ ਵੀ ਕੋਈ ਗੱਲ ਨਹੀਂ ਯਾਰ ਤੁਸੀਂ ਆਪਣਾ।
ਤੁਹਾਡੇ ਜਿਹੜੇ ਅੱਜ ਵਰਕਰ ਹੈਗੇ, ਤੁਹਾਡੇ ਹਮਾਇਤੀ ਨੇ, ਤੁਹਾਡੇ ਰਿਸ਼ਤੇਦਾਰ ਸੱਜਣ ਜਦ ਤੁਹਾਡੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚ ਰਹੇ ਸੀ ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਦੇ ਘਰ ਰੇਡ ਕਰਨੀ ਸ਼ੁਰੂ ਕਰਤੀ।
ਰਾਜਾ ਸਾਂਸੀ ਹਲਕੇ ਦੇ ਵੀਰ ਆਪਣੇ ਆਪ ਮੁਹਾਰੇ ਚੱਲ ਕੇ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਆਏ, ਕਈਆਂ ਕੋਲ ਅਸੀਂ ਗਏ ਜਾ ਕੇ ਪਤਾ ਕਰੀਏ ਵੀ ਆਪਾਂ ਕੀ ਕਰ ਸਕਦੇ ਤੇ ਕਿੱਦਾਂ। ਸੋ ਸਾਰਿਆਂ ਦੀ ਸਲਾਹ ਦੇ ਨਾਲ ਹੀ ਅੱਜ ਆਪਾਂ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ। ਪਰ ਅੱਜ ਜਿਹੜੇ ਹਿਸਾਬ ਨਾਲ ਇਕੱਠ ਤੁਸੀਂ ਦੇਖ ਰਹੇ ਹੋ, ਉਹ 2027 ਦੇ ਵਿੱਚ ਇੱਕ ਤਰਫੀ ਹਲਕਾ ਜਿਹੜਾ ਕਿ ਰਾਜਾ ਸਾਂਸੀ।
ਵਿਧਾਨ ਸਭਾ ਦੀ ਇਲੈਕਸ਼ਨ ਵਾਲੇ 2027 ਚ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਹਲਕਾ ਰਾਜਾਸਾਂਸੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਉਦੋਂ ਬੜਾ ਵੱਡਾ ਝਟਕਾ ਲੱਗਾ, ਜਦੋਂ ਹਲਕਾ ਰਾਜਾਸਾਂਸੀ ਤੋਂ ਸਾਬਕਾ ਇੰਚਾਰਜ ਅਤੇ ਸਾਬਕਾ ਪਨਗਰਨ ਚੇਅਰਮੈਨ ਬਲਦੇਵ ਸਿੰਘ ਮੇਧੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਸਾਡੇ ਨਾਲ ਬਲਦੇਵ ਸਿੰਘ ਮੇਧੀਆਂ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੇਧੀਆਂ ਸਾਹਿਬ, ਕੀ ਕਾਰਨ ਮੌਜੂਦਾ ਸਰਕਾਰ ਦੇ ਵਿੱਚ ਤੁਸੀਂ ਜਿਹੜਾ ਆ ਆਪਣੀ ਪਾਰਟੀ ਨੂੰ ਛੱਡਤਾ ਆ, ਜਦੋਂ ਕਿ ਲੋਕ ਕਹਿੰਦੇ ਆ ਕਿ ਸਰਕਾਰ ਆ, ਸਰਕਾਰ ਦੇ ਵਿੱਚ ਵੱਧ ਤੋਂ ਵੱਧ ਲਾਭ ਲੈਣੇ ਚਾਹੀਦੇ ਆ, ਫਾਇਦੇ ਚੱਕਣੇ ਚਾਹੀਦੇ ਆ?
ਨਹੀਂ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਹਾਂ। ਸੋ ਲਗਭਗ ਇਹ ਸੀ ਕਿ ਜਿਹੜਾ ਅਸੀਂ 2022 ਦੇ ਵਿੱਚ ਜਨਤਾ ਦੇ ਨਾਲ ਵਾਅਦੇ ਕੀਤੇ ਸੀ, ਉਹ ਉਹਨਾਂ ਵਾਅਦਿਆਂ ਦੇ ਉੱਪਰ ਜਿਹੜੇ ਕਿ ਅਸੀਂ ਖਰੇ ਨਹੀਂ ਉਤਰ ਪਾਏ। ਪਹਿਲੀ ਤੇ ਗੱਲ ਇਹ ਸੀ, ਔਰ ਦੂਜੀ ਗੱਲ ਇਹ ਸੀ ਕਿ ਜਿਹੜਾ ਸਰਕਾਰ ਅਸੀਂ ਕਹਿ ਕੇ ਆਏ ਸੀ ਕਿ ਇਮਾਨਦਾਰੀ ਦੇ ਨਾਲ ਅਸੀਂ ਕੰਮ ਕਰਾਂਗੇ ਹਲਕਿਆਂ ਦੇ ਵਿੱਚ ਜਾਂ ਉੱਪਰ ਸਰਕਾਰ ਲੈਵਲ ਤੇ, ਸੋ ਉਹ ਤੋਂ ਵੀ ਅਸੀਂ ਕਿਤੇ ਨਾ ਕਿਤੇ ਕਿ ਜਿਹੜਾ ਕਿ ਅਸੀਂ ਭੜਕ ਚੁੱਕੇ ਸੀ। ਸੋ ਇਸ ਕਰਕੇ ਅੱਜ ਅਸੀਂ ਜਿਹੜੀ ਕਿ ਉਹ ਪਾਰਟੀ ਬੀਜੇਪੀ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਕਿ ਜਿਹੜੇ ਅਸੀਂ ਕੰਮ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਤੇ ਜਿਹੜੇ ਕਿ ਉਹ ਖਰੇ ਉਤਰ ਸਕੀਏ।
ਮੋਬਾਈਲ ਹੀ।
ਕਿਉਂਕਿ ਮੈਂ ਗੱਲ ਚਾਹੇ ਆਪਣੀ ਕਰਾਂ ਚਾਹੇ ਵੀ
ਭਾਈ ਤੋਂ ਸ਼ੁਰੂ ਹੋਇਆ, 1.5 ਮਿੰਟ ਹੀ ਹੋਇਆ।
ਕਹਿ ਕੇ ਇਮਾਨਦਾਰੀ ਦਾ ਕਿ ਆਪਾਂ ਇਮਾਨਦਾਰੀ ਹਾਂ, ਇਮਾਨਦਾਰ ਸਰਕਾਰ ਬਣਾਉਣੀ ਹੈ, ਕੇਜਰੀਵਾਲ ਸਾਹਿਬ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਦਿੱਲੀ ਦੇ ਵਿੱਚ। ਸੋ ਸਾਰੇ ਪਰ ਕਹਿਣ ਦਾ ਭਾਵ ਇਹ ਸੀ ਕਿ ਦੂਰੋਂ ਦੂਰੋਂ ਗੱਲਾਂ ਜਿਹੜੀਆਂ ਸੁਣੀਆਂ ਸੀ, ਉਹਨਾਂ ਦਾ ਪ੍ਰਚਾਰ ਕੀਤਾ ਸੀ, ਪਰ ਜਦੋਂ ਸਿਸਟਮ ਦੇ ਵਿੱਚ ਅਸੀਂ ਵੜ ਕੇ ਦੇਖਿਆ ਉਦੋਂ ਕੁਝ ਹੋਰ ਹੀ ਨਿਕਲਿਆ। ਕਿਉਂਕਿ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਕਿ ਇੱਧਰ ਦੀ ਗੱਲ ਹੈ ਜਾਂ ਉੱਧਰ ਦੀ ਗੱਲ ਹੈ, ਮੈਂ ਖੁਦ ਜਿਹੜੇ ਕਿ ਆਪਣੇ ਤੇ ਜਿਹੜੀ ਮੇਰੇ ਹੱਡ ਬੀਤੀ ਜਿਹੜੀ ਕਿ ਮੈਂ ਉਹ ਤੁਹਾਨੂੰ ਦੱਸੂੰਗਾ ਜਾਂ ਗੱਲ ਇਮਾਨਦਾਰੀ ਤੇ ਆ ਗਈ। ਕਿਉਂਕਿ ਮੈਂ ਦੋ ਟਰੱਕ ਫੜੇ ਸੀ ਜੀ, ਮੌਜੂਦਾ ਮੈਂ ਚੇਅਰਮੈਨ ਸੀ ਉਦੋਂ, ਇੱਕ ਬਟਾਲੇ ਤੋਂ ਫੜਿਆ ਸੀ, ਇੱਕ ਜੰਡਿਆਲੇ ਤੋਂ ਫੜਿਆ ਸੀ, ਉਹਦੀ ਜਿਹੜੀ ਕਿ ਬਿਲਕੁਲ ਸੁਣਵਾਈ ਨਹੀਂ ਹੋਈ। ਮੈਂ ਹਾਲੇ ਕਿ ਕੈਬਨਿਟ ਮੰਤਰੀ ਸਾਡੇ ਕਟਾਰੂ ਚੱਕ ਜੀ ਸੀ, ਉਹਨਾਂ ਨਾਲ ਵੀ ਮੈਂ ਹਾਂ ਦੱਸ ਰਿਹਾ, ਮੈਂ ਕਟਾਰੂ ਚੱਕ ਜੀ ਮੰਤਰੀ ਸੀ, ਉਹਨਾਂ ਦੇ ਨਾਲ ਦੋ ਤਿੰਨ ਵਾਰ ਅਪਰੋਚ ਕੀਤੀ।
ਸੀਐਮ ਤੱਕ ਵੀ ਅਪਰੋਚ ਕੀਤੀ?
ਜਦੋਂ ਉਹਨਾਂ ਨੇ ਬਾਹਾਂ ਖੜੀਆਂ ਕਰਤੀਆਂ ਕਿ ਕੋਈ ਮੰਤਰੀ ਹੈ ਜਿਹੜਾ ਕਿ ਉਹ ਟਰੱਕ ਛਡਾ ਰਿਹਾ। ਉਸ ਤੋਂ ਬਾਅਦ ਸੀਐਮ ਹਾਊਸ ਦੇ ਵਿੱਚ ਦੋ ਨਹੀਂ ਤਿੰਨ ਵਾਰੀ ਮੇਰੇ ਸਾਹਮਣੇ ਮੈਂ ਅਪਰੋਚ ਕੀਤੀ, ਓਐਸਡੀ ਰਾਜਵੀਰ ਦੇ ਨਾਲ ਔਰ ਸੁੱਖੀ ਦੇ ਨਾਲ ਵੀ ਗੱਲ ਹੋਈ ਕਿ ਮੈਂ ਇੱਦਾਂ ਟਰੱਕ ਫੜੇ ਨੇ, ਉਹ ਕਣਕ ਦੀ ਆਪਾਂ ਜਾਂਚ ਕਰਾਈਏ ਕਿੱਥੋਂ ਆਏ ਨੇ ਕਿੱਥੋਂ। ਮੈਨੂੰ ਇਹ ਆ ਕਿ ਉਹ ਕਣਕ ਜਿਹੜੀ ਪਿੰਡਾਂ ਦੇ ਵਿੱਚ ਜਾਣੀ ਆ ਸਾਡੀ, ਉਹ ਵਾਲੀ ਕਣਕ ਆ, ਪਰ ਉਹ ਗਰੀਬਾਂ ਤੱਕ ਪਹੁੰਚ ਨਹੀਂ ਰਹੀ। ਕੋਈ ਦਿੱਲੀ ਦੀ ਫਰਮ ਹੈ ਜਿਹਨੇ ਪੈਸੇ ਇੱਥੇ ਪਾਏ, ਜਿੰਨੀ ਕੁ ਮੈਂ ਡਿਟੇਲ ਕਢਾਈ ਸੀ ਕਿ ਦਿੱਲੀ ਦੀ ਕੋਈ ਫਰਮ ਹੈ ਜਿਹੜੀ ਕਿ ਇੱਥੋਂ ਪੈਸੇ ਪਾ ਕੇ ਕਣਕ ਇੱਥੋਂ ਖਰੀਦ ਕੇ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਕੱਢ ਰਹੀ ਹੈ। ਸੋ ਹਿਮਾਚਲ ਪ੍ਰਦੇਸ਼ ਵਾਲੇ ਗਾਂ ਕਹਿੰਦੇ ਜੀ ਪਾਕਿਸਤਾਨ 'ਚ ਜਾ ਰਹੀ ਹੈ, ਉਹਦੇ ਪਰ ਜਾਂਚ ਹੁੰਦੀ ਤੇ ਫੇਰ ਹੀ ਪਤਾ ਲੱਗਦਾ। ਪਰ ਗੱਲ ਇਹ ਸੀ ਕਿ ਉੱਥੇ ਦੀ ਉੱਥੇ ਹੀ ਗੱਲ ਕੁੱਟੀ ਗਈ ਔਰ ਹਫ਼ਤੇ 10 ਦਿਨਾਂ ਬਾਅਦ ਜਿਹੜੇ ਟਰੱਕ ਸੀ ਉਹ ਛੱਡੇ ਗਏ।
ਜਦੋਂ ਤੁਸੀਂ ਅਪਰੋਚ ਕਰਦੇ ਸੀ, ਕੀ ਕਹਿੰਦੇ ਕੀ ਸੀ ਉਹ, ਕਿ ਕੀ ਵਜ੍ਹਾ ਹੈ, ਕੀ ਕਾਰਨ ਹੈ ਕਿ ਜਿਹੜਾ ਉਹ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ?
ਮੈਂ ਉਹੀ ਕਹਿ ਰਿਹਾ ਨਾ ਕਿ ਮੈਂ ਪਹਿਲਾਂ ਇਹ ਕਹਿ ਕੇ ਹਟਿਆ ਸੀ ਕਿ ਬੋਲੀ ਸਰਕਾਰ, ਉਹ ਇਹੀ ਕਾਰਨ ਸੀ ਨਾ ਕਿ ਮੈਂ ਮੰਤਰੀ ਸਾਹਿਬ ਕਟਾਰੂ ਚੱਕ ਦੀ ਨਾਲ ਅਪਰੋਚ ਕਰਦਾ ਸੀ, ਉਹ ਗਾੜੀ ਕਹਿ ਦਿੰਦੇ ਸੀ ਕੋਈ ਮੰਤਰੀ ਹੈ ਜੀ, ਉਹ ਫੋਨ ਕਰਦੇ ਆ ਜੀ। ਮੈਂ ਉਹਨਾਂ ਨੂੰ ਦੋ ਵਾਰ ਕਿਹਾ ਕਿ ਮੰਤਰੀ ਤੁਸੀਂ ਜੋ ਅਪਰੋਚ ਕਿੱਦਾਂ ਕਰ ਰਹੇ? ਉਹ ਕਹਿੰਦੇ ਜੀ ਹੁਣ ਮੈਂ ਦੱਸੋ ਕੀ ਦੱਸ ਸਕਦਾ, ਕੋਈ
ਮਤਲਬ ਗਲਤ ਨੂੰ ਗਲਤ ਨਹੀਂ ਸੀ, ਇਹ ਕਹਿੰਦੇ ਸੀ ਕਿ ਸਾਨੂੰ ਪ੍ਰੈਸ਼ਰ ਪੈ ਰਿਹਾ, ਪ੍ਰੈਸ਼ਰ ਬਿਲਡ ਹੋ ਰਿਹਾ।
ਪ੍ਰੈਸ਼ਰ ਪੈ ਰਿਹਾ। ਜੇ ਮੈਂ ਸੀਐਮ ਹਾਊਸ 'ਚ ਗੱਲ ਕਰਦਾ ਸੀ, ਉਹ ਕਹਿੰਦੇ ਸੀ ਇਹ ਮੰਤਰੀ ਸਾਹਿਬ ਨੂੰ ਕਹਿਤਾ, ਮੰਤਰੀ ਸਾਹਿਬ ਨੂੰ ਕਹਿੰਦੇ ਸੀ ਕਿ ਮੈਨੂੰ ਇੱਧਰੋਂ ਉੱਧਰੋਂ ਫੋਨ ਆ ਰਹੇ ਆ ਜੀ, ਉਹ ਸਿੱਧੇ ਕੰਟੈਕਟ ਕਰ ਰਹੇ ਆ ਜੀ। ਤੇ ਫਿਰ ਉਹ ਮੈਂ ਜਦੋਂ ਉਹ ਇਹ ਬਟਾਲੇ ਵਾਲੇ ਟਰੱਕ ਦੀ ਗੱਲ ਹੈ, ਫਿਰ ਮੈਂ ਉਸ ਤੋਂ ਬਾਅਦ ਵਿੱਚ ਫਿਰ 2-3 ਦਿਨ ਖਲੋ ਕੇ ਜੰਡਿਆਲੇ ਫੜ ਲਿਆ।
ਆ ਚੱਲਣ ਡਿਆ ਥੱਲੇ। ਆ ਚੱਲਣ ਡਿਆ ਲਾਟੂ ਜਿਹਾ।
ਮੈਂ ਆਪਣੀਆਂ ਟੀਮਾਂ ਲਾਈਆਂ ਹੋਈਆਂ ਸੀ, ਫੜ ਲਿਆ, ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਹਫ਼ਤੇ 10 ਦਿਨਾਂ ਬਾਅਦ ਉਹ ਵੀ ਟਰੱਕ ਛੱਡੇ ਗਏ। ਹਾਲੇ ਵੀ ਉਦੋਂ ਬੜੀਆਂ ਵੱਡੀਆਂ ਵੱਡੀਆਂ ਆਫਰਾਂ ਵੀ ਆਈਆਂ ਸੀ, ਪਰ ਆਖਿਆ ਕਿ ਨਹੀਂ, ਜੋ ਕਾਰਵਾਈ ਬਣੂਗੀ ਉਹ ਹੀ ਹੋਊਗੀ, ਕਿਉਂਕਿ ਗਰੀਬਾਂ ਦੀ ਕਣਕ ਹੈ।
ਐ ਨਾ ਹੋਵੇ ਲਾਟੂ ਬੰਦ ਹੋ ਜਾਂਦਾ।
ਕਿਸ ਤਰ੍ਹਾਂ ਦੇ ਆਫਰ ਕਿਸ ਤਰ੍ਹਾਂ ਦੇ ਆਉਂਦੇ ਆ?
ਤੁਹਾਨੂੰ ਪਤਾ ਹੀ ਹੈ ਜਿੱਦਾਂ ਆਪਣੇ ਪੰਜਾਬੀ ਆਫਰਾਂ ਕਰਦੇ ਹੁੰਦੇ ਆ, ਇੰਨੇ ਲੱਖ ਲੈ ਲਓ ਜੀ, ਇੰਨੇ ਕਰ ਲਓ ਜੀ, ਹਨਾ। ਪਰ ਨਹੀਂ, ਮੈਂ ਕਿਹਾ ਯਾਰ ਗਰੀਬਾਂ ਦੀ ਕਣਕ ਹੈ, ਅਸੀਂ ਗਰੀਬਾਂ ਨੇ ਹੀ ਸਾਨੂੰ 37.5 38,000 ਵੋਟ ਪਾਈ ਹੈ। ਸੋ ਇਸ ਕਰਕੇ ਅਸੀਂ ਮਤਲਬ ਕਹਿ ਕੇ ਆਏ ਸੀ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ। ਸੋ ਮੈਨੂੰ ਲੱਗਦਾ ਹੈ ਕਿ ਜਿਹੜਾ ਬਾਅਦ ਵਿੱਚ ਹਟਾਇਆ ਗਿਆ ਦੂਜੇ ਤੀਜੇ, ਹੋ ਸਕਦਾ ਸਰਕਾਰ ਨੂੰ ਇਮਾਨਦਾਰ ਜਿਹੜੇ ਕਿ ਕਹਿੰਦੇ ਹੋਣਗੇ ਕਿ ਬੰਦੇ ਜਾਂ ਕੈਂਡੀਡੇਟ ਜਾਂ ਹਲਕਾ ਇੰਚਾਰਜ ਕੋਈ ਕਿ ਨਾ ਮਨਜ਼ੂਰ ਹੋਣਗੇ। ਸੋ ਇਸ ਕਰਕੇ ਜਿਹੜਾ ਕਿ ਉਹ ਜਿਹੜੀ ਸਾਡੀ ਸੋਚ ਆ, ਆਪਾਂ ਤਾਂ ਇਹੀ ਸੋਚ ਸਕਦੇ ਹੁਣ, ਕਿਉਂਕਿ ਮੈਂ ਤੇ 4 ਮਹੀਨੇ ਹੋ ਗਏ, ਮੈਂ ਤੇ ਉਦੋਂ ਦਾ ਹੀ ਕਹਿ ਰਿਹਾ ਕਿ ਤੁਸੀਂ ਮਤਲਬ ਕੋਈ ਨਾ ਕੋਈ ਕਾਰਨ ਤੇ ਦੱਸੋ ਕਿ ਲਾਇਆ ਕਿਹੜੀ ਗੱਲ।
ਮਤਲਬ ਸਰਕਾਰ ਨੂੰ ਉਹ ਇਨਸਾਨ ਚੰਗੇ ਲੱਗਦੇ ਨੇ, ਉਹ ਵਿਧਾਇਕ ਜਾਂ ਇੰਚਾਰਜ ਚੰਗੇ ਲੱਗਦੇ ਨੇ ਜਿਹੜੇ ਕਮਾਊ ਪੁੱਤ ਨੇ। ਤੁਸੀਂ ਕਮਾਊ ਪੁੱਤ ਨਹੀਂ ਸੀ ਸਰਕਾਰ ਦੇ?
ਬਿਲਕੁਲ ਜੀ, ਬਿਲਕੁਲ ਜੀ, ਇਹੀ ਆ। ਬਾਅਦ ਵਿੱਚ ਵੀ ਕੋਈ ਉਹ ਚਲੋ ਮੈਂ ਉਹ ਸੁਣੀ ਸੁਣਾਈ ਗੱਲ ਹੋ ਜਾਂਦੀ ਹੈ, ਕੋਈ ਕਹਿ ਦਿੰਦਾ ਯਾਰ ਉਹ ਕਹਿੰਦੇ ਜੀ ਮਿਆਦੀਆਂ ਸਾਹਿਬ ਵੱਲੋਂ ਕੋਈ ਫੰਡ ਨਹੀਂ ਆਇਆ ਸਾਨੂੰ, ਤਾਂ ਕਰਕੇ ਆ ਜੀ ਕਿੱਦਾਂ, ਉਹ ਚਲੋ ਸੁਣੀ ਸੁਣਾਈ ਗੱਲ, ਉਹ ਤੇ ਮੈਂ ਯਕੀਨ ਨਹੀਂ ਕਰਦਾ ਜ਼ਿਆਦਾ। ਪਰ ਫਿਲਹਾਲ ਇਹ ਹੈ ਕਿ ਆਪਾਂ ਹੁਣ ਤੇ ਇਹੀ ਕਹਿ ਸਕਦੇ ਹਾਂ ਕਿ ਇਮਾਨਦਾਰ ਉਹਨਾਂ ਨੂੰ ਬੰਦੇ ਨਹੀਂ ਸੀ। ਇਹੀ ਮੈਂ ਆਪਣੇ ਚ ਹਲਕੇ ਦੀ ਗੱਲ ਕਰ ਲਾਂ ਦੀ, ਤੁਸੀਂ 3 3.5 ਸਾਲ ਦਾ ਡਾਟਾ ਕਢਾ ਕੇ ਦੇਖ ਲਓ ਕਿੰਨੇ ਪਰਚੇ ਮਾਈਨਿੰਗ ਦੇ ਹੋਏ ਸੀ, 307 ਸਾਲ ਦੇ ਪਰਚੇ ਮਾਈਨਿੰਗ ਦੇ। ਔਰ ਮੈਂ ਅੱਜ ਵੀ ਸਕਰੀਨਸ਼ਾਟ ਮੇਰੇ ਕੋਲ ਪਏ ਨੇ, ਜਿਹੜੇ ਮੈਂ ਰਾਤ 12-12 ਵਜੇ ਐਸਐਸਪੀ ਸਾਹਿਬ ਨੂੰ ਵੀ ਫੋਨ ਕਰਦਾ ਰਿਹਾ, ਮੈਸੇਜ ਵੀ ਕਰਦਾ ਰਿਹਾ ਵੀ ਫਲਾਣੀ ਕਾਰਡ ਚੱਲਣ ਦੇ, ਟੀਂਗਣੀ ਖਾਣਾ, ਚਲੋ ਠੀਕ ਆ, ਦਾਅ ਦੂ ਲਾਈ ਜਾਂਦੇ ਸੀ ਉਹ। ਪਰ ਅੱਜ ਕੀ ਹੋ ਰਿਹਾ? ਅੱਜ ਤਾਂ ਹੁਣ ਸ਼ਰੇਆਮ 9 ਖੱਡਾਂ ਸ਼ਰੇਆਮ ਚੱਲਣ ਦੀਆਂ, ਰਾਤ ਦਿਨ ਚੱਲਣ ਦੀਆਂ। ਠੀਕ ਹੈ ਜੀ।
ਕਿਹਦੀ ਸ਼ਹਿਰ ਚੱਲ ਰਹੀ ਹੈ?
ਸੋਨੀਆ ਮਾਨ ਹਲਕਾ ਇੰਚਾਰਜ, ਉਹਨਾਂ ਨੂੰ ਪੁੱਛੋ ਗੱਡੀ।
ਉਹ ਤਾਂ ਜਦੋਂ ਇੰਚਾਰਜ ਲੱਗੇ ਆਂਦੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ, ਮੈਂ ਤਾਂ ਬਦਲਾਅ ਚਾਹੁੰਦੀ, ਮੈਂ ਆਪਣੇ ਹਲਕੇ ਦਾ ਵਿਕਾਸ ਚਾਹੁੰਦੀ, ਮੈਂ ਆਪਣੇ ਪਿਤਾ ਜੀ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਸਾਕਾਰ ਕਰਨਾ, ਉਹਨਾਂ ਨੂੰ ਪੂਰੇ ਕਰਨਾ।
ਨਹੀਂ, ਪਿਤਾ ਜੀ ਦੇ ਸੁਪਨੇ ਇਹ ਥੋੜਾ ਸੀ ਕਿ ਮਗਰ ਟਿੱਪਰ 10 ਲਾਏ ਹੋਣ ਤੇ ਗਾੜੀ ਤੁਸੀਂ ਗੱਡੀ ਲਾਈ ਹੋਵੇ ਕਿ ਮੈਂ ਥਾਣੇ ਲੰਘਾ ਕੇ ਆਉਣੀ ਹੈ ਤੁਹਾਨੂੰ। ਪਿਤਾ ਦੇ ਸੁਪਨੇ ਥੋੜਾ ਸੀ। ਤੁਸੀਂ ਰਾਤ 10 ਵਜੇ ਭਿੰਡੀਆਂ ਥਾਣੇ ਦੇ ਵਿੱਚ ਗਏ ਟਿੱਪਰ ਛਡਾਉਣ ਵਾਸਤੇ, ਟਰੈਕਟਰ ਟਰਾਲੀ ਛਡਾਉਣ ਵਾਸਤੇ, ਐਸਐਚਓ ਨੇ ਨਹੀਂ ਛੱਡੇ ਡਿਊਟੀ।
ਸੋਨੀਆ ਮਾਨ ਜੀ ਖੁਦ
ਹਾਂ, ਖੁਦ ਗਏ। ਔਰ ਮੈਂ ਡਿਟੇਲ ਵੀ ਦਿੱਤੀ ਇਹਨਾਂ ਦੇ ਪ੍ਰਧਾਨ ਸਾਹਿਬ ਨੂੰ ਵੀ ਆ ਕੇ। ਹੋਰ ਮੈਨੂੰ ਉਦੋਂ ਫੋਨ ਆਇਆ ਉਹਨਾਂ ਦਾ, ਮਾਝਾ ਪ੍ਰਧਾਨ ਦਾ, ਮੈਂ ਉਹਨਾਂ ਨੂੰ ਕਿਹਾ ਜੀ ਹੁਣ ਇਮਾਨਦਾਰੀ ਵਾਲਾ ਕਿੱਥੇ ਗਿਆ ਜੀ? ਉਦੋਂ ਕਹਿੰਦੇ ਆਪਾਂ ਇਮਾਨਦਾਰੀ ਨਾਲ ਕੰਮ ਕਰਨਾ, ਉਦੋਂ ਕਹਿੰਦੇ ਸੀ ਬਲਦੇਵ ਦੀਆਂ ਰਿਪੋਰਟਾਂ ਬੜੀਆਂ ਜਾ ਰਹੀਆਂ ਜੀ, ਕੋਈ ਦੱਸੋ ਤੇ ਸਹੀ।
ਨਹੀਂ, ਇਹ ਗੱਲ ਦੱਸੋ, ਤੁਸੀਂ ਸਟੇਜ ਤੋਂ ਵੀ ਇੱਕ ਗੱਲ ਕਹੀ ਸੀ ਕਿ ਜੇਕਰ ਤੁਸੀਂ ਸਰਕਾਰ ਦੇ ਵਿੱਚ ਹੈਗੇ ਤੁਹਾਨੂੰ ਆਰਟੀਆਈ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਜੇਕਰ ਇਹ ਇੰਚਾਰਜ ਨੇ ਤਾਂ ਫਿਰ ਇਹਨਾਂ ਦਾ ਫੋਨ ਚੱਲਣਾ ਚਾਹੀਦਾ, ਐਸਐਚਓ ਨੂੰ ਕਰਦੇ, ਡੀਐਸਪੀ ਨੂੰ ਕਰਦੇ, ਐਸਐਸਪੀ ਨੂੰ ਕਰਦੇ, ਡੀਆਈਜੀ ਨੂੰ ਕਰਦੇ, ਤਾਂ ਇਹਨਾਂ ਨੂੰ ਥਾਣੇ ਜਾਣ ਦੀ ਕੀ ਜ਼ਰੂਰਤ ਪੈ ਗਈ?
ਮੈਂ ਉਹੀ ਤੇ ਮੈਨੂੰ ਜਦੋਂ ਵੀਰ ਦਾ ਫੋਨ ਆਇਆ ਸੀ ਨਾ,
ਮਤਲਬ ਫਿਰ ਇਹਨਾਂ ਦੀ ਵੀ ਸੁਣਵਾਈ ਨਹੀਂ ਹੈਗੀ।
ਮੈਂ ਉਹੀ ਤੇ ਮੈਂ ਚਲੋ ਇਹ ਤੇ ਹੁਣ ਉਹਨਾਂ ਨੂੰ ਪਤਾ ਹੋਊਗਾ ਜਾਂ ਕਿੱਦਾਂ ਉਹਨਾਂ ਦਾ ਕੋਈ ਆਪਣਾ ਤਰੀਕਾ ਹੋਊਗਾ ਕੰਮ ਕਰਦਾ, ਪਰ ਕਹਿਣ ਦਾ ਭਾਵ ਮੇਰਾ ਹੈ ਕਿ ਜਦੋਂ
ਮਤਲਬ ਜਾਂ ਫਿਰ ਇਹ ਹੋਇਆ ਕਿ ਉੱਚ ਅਧਿਕਾਰੀਆਂ ਦੇ ਨੋਟਿਸ ਨਹੀਂ ਲਿਆਉਣਾ ਚਾਹੁੰਦੇ।
ਇਹ ਉੱਚ ਅਧਿਕਾਰੀਆਂ ਨਹੀਂ, ਉਹ ਤੇ ਇੱਕ ਦੇਖੋ ਪਤਾ ਕੀ ਹੈ ਜੀ, ਅਫਵਾਹ ਜਿਹੜੀ ਫੈਲਾਉਣਾ ਚਾਹੁੰਦੇ ਹਲਕੇ ਦੇ ਵਿੱਚ ਕਿ ਬਲਦੇਵ ਕਰਪਸ਼ਨ ਬੜੀ ਕਰਦਾ ਸੀ, ਤਾਂ ਕਰਕੇ ਲਾਤਾ ਜੀ, ਫਲਾਨ ਕਰਤਾ ਜੀ, ਕਰਦਾ ਕੀ ਕਹਿੰਦੇ ਸੀ। ਮੈਂ ਜਿੱਦਣੇ ਵਾਲੀ ਗੱਲ ਕਹੀ ਸੀ 16 ਕਰੋੜ ਰੁਪਇਆ ਕਹਿੰਦੇ ਜੀ ਮਿਆਦੀਆਂ ਖਾ ਗਿਆ। ਉਹਨੇ ਇੱਕ ਗੱਲ ਉੱਥੇ ਮੈਡਮ ਨੇ ਹੋਰ ਵੀ ਕਹੀ ਸੀ ਜੀ, ਮੇਰੇ ਤੋਂ ਰੇਤਾ ਵਾਲੇ ਆਏ ਜੀ, ਮੈਂ ਕਿਹਾ ਅੱਜ ਮੇਰੀਆਂ ਪੌੜੀਆਂ ਚੜ੍ਹ ਗਿਆ, ਅੱਜ ਤੋਂ ਕੰਮ ਮੇਰੀਆਂ ਪੌੜੀਆਂ ਨਾ ਚੜ੍ਹਿਓ ਜੀ। ਹੁਣ ਗੱਡੀ ਆਪਣੀ ਗਾੜੀ ਲੱਗੀ ਹੁੰਦੀ ਆ, ਮਗਰ ਟਿੱਪਰ ਲੱਗੇ ਹੁੰਦੇ ਆ ਜੀ, ਉਹ ਕਿੱਥੇ ਗਏ ਜੀ ਹੁਣ? ਉਹਦੇ 2 ਮਹੀਨੇ ਵੀ ਨਹੀਂ ਕੱਢੇ, 2 ਮਹੀਨੇ ਦੇ ਘੱਟੋ ਘੱਟ ਕੱਢ ਲਓ ਤੁਸੀਂ, ਉਹ ਆਪਣੇ ਆਪਣੇ ਬਿਆਨ ਦਿੱਤੇ ਉੱਤੇ ਹੀ ਖਰੇ ਉਤਰ ਆਓ ਜੀ, ਠੀਕ ਹੈ ਕਿ ਨਹੀਂ ਗੱਲ? ਸੋ ਇਸ ਕਰਕੇ ਆ ਕਿ ਇਹਨਾਂ ਦੇ ਤੇ ਉਹ ਹਾਲ ਆ ਵੀ ਹਾਥੀ ਵਾਲਾ ਸਾਹਿਬ ਵੀ ਖਾਣੇ ਕੇ ਹੋਰ ਦਿਖਾਣੇ ਕੇ ਹੋਰ, ਉਹ ਹਾਲ ਹੈ ਜੀ ਇਹ ਚੱਲਣ ਦਾ।
ਹਾਥੀ ਕੇ ਦਾੰਤ ਖਾਣੇ ਕੋ।
ਸੋ ਇਸ ਕਰਕੇ ਹੈ ਕਿ ਬਾਕੀ ਕੋਈ ਗੱਲ ਨਹੀਂ, ਆਪਾਂ ਮੈਂ ਤੇ ਅੱਜ ਵੀ ਲਾਈਵ ਵੀ ਕਿਹਾ, ਜੇ ਇਮਾਨਦਾਰੀ ਦੇ ਨਾਲ ਲਿਆਓ ਕਰਾ ਲਓ, ਜਿਹੜੀ ਮਰਜ਼ੀ ਏਜੰਸੀ ਕੋ ਕਰਾ ਲਓ, ਪਰ ਕਰਾਇਓ ਇਮਾਨਦਾਰੀ ਦੇ ਨਾਲ, ਧੱਕਾ ਨਾ ਕਰਿਓ। ਸੋ ਕਰਵਾ ਲਓ ਜਾਂਚ ਅੱਜ ਵੀ ਬਾਈ ਦੀ ਜਾਇਦਾਦ ਕਿੰਨੀ ਹੈ ਤੇ ਅੱਜ ਕਿੰਨੀ ਹੈ। ਸੋ ਮੇਰੀ ਜਾਇਦਾਦ ਮੈਂ ਅੱਜ ਤੁਹਾਨੂੰ ਦੱਸਣ ਲੱਗਾ ਹਾਂ ਕਿ ਵਧੀ ਨਹੀਂ ਹੈ, ਜਾਇਦਾਦ ਘਟੀ। ਔਰ ਇਲੈਕਸ਼ਨ ਤੋਂ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਮੇਰੇ ਡਿਟੇਲ ਕੱਢ ਕੇ ਦੇਖ ਲਓ, ਮੇਰੇ ਕੋਲ 2 ਕੰਬਾਈਨਾਂ ਸੀ, ਰੀਪਰ ਸੀ ਜੀ, ਟਰੈਕਟਰ ਸੀ, ਸਾਰੇ ਸੰਦ ਸੀ ਮੇਰੇ ਕੋਲ। ਔਰ ਇੱਥੋਂ ਤੱਕ ਕਿ ਗਾਵਾਂ ਦਾ ਸ਼ੈੱਡ ਸੀ ਮੇਰੇ ਕੋਲ, 20-22 ਗਾਵਾਂ ਵੀ ਸੀ। ਉਹ ਸਾਰੀਆਂ ਇਲੈਕਸ਼ਨ ਦੇ ਵਿੱਚ ਹੀ ਲੰਘਾਤੀਆਂ ਜੀ, ਬਦਲਾਅ ਦੇ ਚੱਕਰ 'ਚ ਹੀ ਲੰਘਾਤੀਆਂ ਜੀ, ਬਦਲਾਅ ਲੈ ਕੇ ਆਉਣਾ ਅਸੀਂ, ਪਤਾ ਨਹੀਂ ਕੀ ਭਾਰ ਢਾਹ ਦੇਣਾ ਜੀ। ਸੋ ਇਸ ਕਰਕੇ ਇਹ ਹੈ ਕਿ ਪਰ ਅੱਜ ਹੁਣ
ਮਤਲਬ ਮੈਨੂੰ ਇਹ ਗੱਲ ਦੱਸੋ, ਜਦੋਂ ਗਾਵਾਂ ਵੇਚਤੀਆਂ, ਜਿਹੜੀਆਂ ਕੰਬਾਈਨਾਂ ਵੇਚਤੀਆਂ, ਟਰੈਕਟਰ ਵੇਚਤੇ, ਤਾਂ ਜਿਹੜਾ ਤੁਹਾਡਾ ਪਰਿਵਾਰ ਸੀ, ਤੁਹਾਡੇ ਵਾਈਫ ਹੋਣਗੇ, ਤੁਹਾਡੇ ਮਾਤਾ ਜੀ ਹੋਣਗੇ, ਘਰੇ ਹੋਰ ਮੈਂਬਰ ਹੋਣਗੇ, ਤਾਂ ਕਹਿੰਦੇ ਨਹੀਂ ਸੀ ਆਪਾਂ ਕਿਹੜਾ ਬੇਵਕੂਫੀ ਵਾਲਾ ਕੰਮ ਕਰ ਰਹੇ ਹਾਂ?
ਟਾਈਮ।
ਨਹੀਂ ਦੇਖੋ,
ਯਾਰ ਮਤਲਬ ਭੂਤ ਇਹਨਾਂ ਦਾ ਸਿਆਸਤ ਦਾ।
ਨਹੀਂ ਦੇਖੋ, ਉਦੋਂ ਪਤਾ ਕੀ ਆ ਜੀ, ਨਵੇਂ ਨਵੇਂ 2013 ਦੇ ਵਿੱਚ ਤੁਰੇ ਸੀ ਅਸੀਂ, ਮਾਨ ਸਾਹਿਬ ਦੀਆਂ ਸਪੀਚਾਂ, ਮੁੜ ਕੇ ਉਦੋਂ ਇਲੈਕਸ਼ਨ ਉਲੈਕਸ਼ਨ ਲੜਨ ਦਾ ਤਾਂ ਚਲੋ ਸਾਨੂੰ ਪਤਾ ਨਹੀਂ, ਸਾਨੂੰ ਤੇ ਸੀ ਕਿ ਬਦਲਾਅ ਲੈ ਕੇ ਆਉਣਾ ਸੀ। 14 ਦੇ ਵਿੱਚ ਵੀ ਮੇਰੇ ਪਿੰਡ ਜਿੰਨੀ ਕੁ ਆਪਾਂ ਵਾਹ ਲਾਈ 10,
ਮਤਲਬ ਕਹਿੰਦੇ ਸੀ ਕਿ ਗੋਰੇ ਇੱਥੇ ਨੌਕਰੀਆਂ ਲੈਣ ਆਉਣ ਤੁਹਾਡੇ ਲਈ।
ਬਿਲਕੁਲ ਇਹੀ ਚੀਜ਼ਾਂ ਦੇਖ ਕੇ ਤੇ ਤੁਰੇ ਸੀ ਨਾ ਵੀ ਚਲੋ ਯਾਰ ਦੇਖੋ ਧਰਤੀ ਤੇ ਆਏ ਜਾਂ ਉਸ ਮਾਲਕ ਨੇ ਭੇਜਿਆ ਹੈ ਤੇ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਕੇ ਜਾਈਏ ਕਿ ਜਿਹੜੇ ਲੋਕ ਯਾਦ ਕਰਨ ਸਾਨੂੰ, ਜਿੱਦਾਂ ਅਸੀਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਜਾਂ ਸਟੋਰੀਆਂ ਦੇਖ ਕੇ ਜੀ ਭਗਤ ਸਿੰਘ ਹੋਣਾਂ ਨੇ ਆਹ ਕਰਤਾ, ਕਿਉਂਕਿ ਜਜ਼ਬਾ ਹੀ ਸਾਨੂੰ ਕੀ ਕਹਿੰਦੇ ਹੁੰਦੇ ਆ ਜੀ, ਪੀਲੀ ਪੱਗ ਬਣਾ ਕੇ ਇਹਨਾਂ ਦਵਾਤਾ ਕਿ ਮੱਝਾਂ ਗਾਵਾਂ ਤੇ ਅਸੀਂ ਵੇਖੀਏ ਹੀ ਨਹੀਂ ਬਾਅਦ ਵਿੱਚ।
ਨਾਲੇ ਦਫ਼ਤਰਾਂ ਦੇ ਵਿੱਚ ਡਾਕਟਰ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਹੋਰਾਂ ਦੀ ਤਸਵੀਰ ਵੀ ਲਗਾਈ ਸੀ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਇਸ ਕਰਕੇ ਆ ਕਿ ਉਸ ਚੀਜ਼ ਨੂੰ ਦੇਖ ਕੇ ਤੁਰੇ ਸੀ ਵੀ ਇਹ ਤੇ ਬਿਲਕੁਲ ਜਿਹੜਾ ਕਿ ਖਰੇ ਨੂੰ, ਫਿਰ ਇਸ ਕਰਕੇ ਮਨ ਨੂੰ ਠੇਸ ਪਹੁੰਚੀ ਸੀ। ਤੇ ਮੈਂ ਤਾਂ ਪਹਿਲਾਂ ਵੀ ਇਹ ਤੇ ਚਲੋ ਇਹਨਾਂ ਨੇ ਇਸ ਕਰਕੇ ਲਾਤਾ ਜੇ ਕਿੱਦਾਂ, ਮੈਂ ਪਹਿਲਾਂ ਵੀ ਆਪਣੇ ਸਾਥੀਆਂ ਨਾਲ ਗੱਲ ਕੀਤੀ ਸੀ, ਉਦੋਂ ਸਾਰਾ ਕੁਝ ਹੈਗਾ ਸੀ ਆਪਣੇ ਕੋਲ। ਮੈਂ ਕਿਹਾ ਯਾਰ ਛੱਡ ਦਈਏ ਸਾਰਾ ਕੁਝ, ਗੱਲ ਨਹੀਂ ਬਣਨੀ, ਕੋਈ ਸੁਣਵਾਈ ਨਹੀਂ ਹੋਣੀ, ਇੱਕ ਕੰਮ ਦੇ 10-10 ਫੋਨ ਕਰਦੇ, ਕੰਮ ਵੀ ਜੈਨੂਅਨ ਹੁੰਦੇ ਸਾਡੇ।
ਹੈ ਚੈਨਲ
ਆਪਾਂ ਮੈਂ ਕਿਹੜਾ ਕੋਈ 2 ਨੰਬਰ ਦੇ ਸਾਡੇ ਬੰਦੇ ਕੰਮ ਕਰਦੇ ਸੀ ਜਾਂ ਅਸੀਂ ਕਰਦੇ ਸੀ ਕੋਈ, ਹਨਾ ਨਾ।
ਹਾਂ।
ਮੈਂ ਅਜੇ ਤੱਕ ਵੀ ਮਤਲਬ ਹਾਂ ਉੱਦਾਂ ਕੋਈ ਕਹਿ ਦੇਵੇ ਤੇ ਜੀ ਸਦਕੇ ਕਹਿ ਦੇਵੇ, ਪਰ ਅੱਜ ਤੱਕ ਵੀ ਜਿੰਨੇ ਸਾਡੇ ਅਫਸਰ ਸਾਹਿਬਾਨ ਆ ਗਏ, ਥਾਣਿਆਂ ਤੋਂ ਲੈ ਕੇ ਪ੍ਰੈਸ ਤੱਕ, ਕੋਈ ਬੰਦਾ ਇੱਕ ਵੀ ਅਫਸਰ ਕਹਿ ਦੇ ਕਿ ਬਲਦੇਵ ਨੇ ਕਿਹਾ ਕਿ ਨਸ਼ੇ ਵਾਲਾ ਬੰਦਾ ਛੱਡ ਦਿਓ, ਆਹ ਮਾਈਨਿੰਗ ਵਾਲਾ ਬੰਦਾ ਛੱਡ ਦਿਓ, ਨਾ ਮਤਲਬ ਵੀ ਨਹੀਂ ਬਣਦਾ। ਸੋ ਇਸ ਕਰਕੇ ਆ ਕਿ ਫਿਰ ਜਿਹੜੀ ਚੀਜ਼ ਨੂੰ ਅਸੀਂ ਲੈ ਕੇ ਆਏ ਸੀਗਾ ਕਿ ਆਏ ਸੀ, ਫਿਰ ਉਸ ਚੀਜ਼ ਦਾ ਅਸੀਂ ਲੋਕਾਂ ਦੇ ਵਿੱਚ ਕੀ ਜਵਾਬ ਦਿੰਦੇ। ਸੋ ਇਹ ਤੋਂ ਇੱਕ ਜਦੋਂ ਇਲੈਕਸ਼ਨ ਹੋ ਕੇ ਹਟੀ ਸੀ ਐਮਪੀ ਦੀ ਇਲੈਕਸ਼ਨ, ਸੋ ਮੈਂ ਉਸ ਤੋਂ ਬਾਅਦ ਵਿੱਚ ਵੀ ਸਰਪੰਚ ਦੀ ਇਲੈਕਸ਼ਨ ਤੋਂ ਬਾਅਦ ਵੀ ਮਨ ਬਣਾਇਆ, ਮੈਂ ਸਾਰੇ ਵੀਰਾਂ ਨੂੰ ਸਲਾਹ ਕੀਤੀ ਕਿ ਯਾਰ ਛੱਡੀਏ ਆਪਾਂ, ਆਪਣੇ ਵਾਸਤੇ ਦੀ ਗੱਲ ਨਹੀਂ ਹੈਗੀ ਇਹ ਵਾਲੀ, ਝੂਠ ਮਾਰਨਾ ਆਪਾਂ ਨੂੰ ਆਉਂਦਾ ਨਹੀਂ ਆ। ਸੋ ਪਿੰਡਾਂ 'ਚ ਜਾਵਾਂਗੇ ਕਿਹੜਾ ਮੂੰਹ ਲੈ ਕੇ ਜਾਵਾਂਗੇ ਜਾਂ ਕਿੱਦਾਂ। ਪਰ ਉਹ ਗੱਲ ਕਈ ਵਾਰ ਵੀਰ ਕਹਿੰਦੇ ਚਲ ਜਿੰਨਾ ਚਿਰ ਚੱਲਦਾ ਯਾਰ ਚਲਾਈ ਚਲੋ, ਆਪਾਂ ਇੰਨੀ ਮਿਹਨਤ ਕੀਤੀ ਆ, ਸੋ ਇਸ ਕਰਕੇ ਆਪਾਂ ਕਿਉਂ ਛੱਡੀਏ।
ਗ੍ਰਾਂਟ ਕਿੰਨੀ ਕੁ ਆਈ ਹੁਣ ਤੱਕ 3.5 ਸਾਲ ਦੇ ਵਿੱਚ ਵਿੱਚ ਜਿਹੜੀ ਤੁਹਾਡੇ ਹਲਕੇ ਨੂੰ, ਜਿਹੜੇ ਪਿੰਡਾਂ ਦੇ ਵਿਕਾਸ ਦੇ ਲਈ ਆ, ਤੁਹਾਡਾ ਰਾਏਸੰਸੀ ਸ਼ਹਿਰ ਦੇ ਵਿਕਾਸ ਲਈ ਗ੍ਰਾਂਟ ਕਿੰਨੀ ਕੁ ਪਹੁੰਚੀ?
ਨਹੀਂ, ਸਿਰਫ ਤੇ ਸਿਰਫ ਸਾਨੂੰ ਰਾਜਾ ਸਾਂਸੀ ਜਦੋਂ ਇਲੈਕਸ਼ਨ ਸੀ, ਰਾਜਾ ਸਾਂਸੀ ਦੇ ਵਿੱਚ ਸਾਨੂੰ ਮਿਲੀ ਆ ਗ੍ਰਾਂਟ, ਉਹ ਉੱਦਾਂ ਹੀ ਪਈ ਹੈ ਜੀ। ਉਹ ਦਿੱਤੀ ਉਹਨਾਂ ਨੇ ਉਦੋਂ ਸੀ ਜਦੋਂ ਲੱਗਣੀ ਨਹੀਂ ਸੀ ਹੁੰਦਾ ਚੋਣ ਜਾਬਤਾ ਲੱਗ ਗਿਆ, ਸੋ ਉਹ ਉੱਦਾਂ ਹੀ ਪਈ ਹੈ। ਔਰ ਪਿੰਡਾਂ ਦੇ ਵਿੱਚ ਜੇ ਗੱਲ ਬਲਾਕਾਂ ਦੀ ਕਰ ਲਈ, ਮੈਨੂੰ ਪੰਜਾਬ ਸਰਕਾਰ ਵੱਲੋਂ 1 ਰੁਪਈਆ ਨਹੀਂ ਆਇਆ ਜੀ।
ਸੈਂਟਰ ਦੇ ਪੈਸੇ 15 ਦੇ ਕਮਿਸ਼ਨ, ਉਹਦੇ ਨਾਲ ਅਸੀਂ ਕੰਮ ਕਰਾਉਂਦੇ ਰਹੇ, ਗਲੀਆਂ ਨਾਲੀਆਂ ਅਸੀਂ ਨਰੇਗਾ ਦੇ ਵਿੱਚ ਬਣਾਉਂਦੇ ਰਹੇ ਹਾਂ ਜੀ। ਔਰ ਮੈਨੂੰ ਲੱਗਦਾ ਕਿ ਅਜੇ ਵੀ ਮੇਜਰ ਕੋਲ ਹੀ ਮੇਰਾ ਚੱਲਦਾ ਸੀ ਜੀ ਆਪਣਾ ਟਾਈਲਾਂ ਦਾ, ਵੀ ਇਹਦੇ ਨਾਲ ਹੀ ਗੱਲ ਕੀਤੀ ਸੀ ਕਿ ਆਧਾਰ ਸੁਧਾਰ ਜੋ ਵੀ ਹੈਗਾ ਤੂੰ ਦੇ। ਮੈਨੂੰ ਲੱਗਦਾ ਅਜੇ ਕਰੋੜ 1.5 ਕਰੋੜ ਰੁਪਇਆ ਉਹ ਵਿਚਾਰਾ ਕੱਢੀ ਫਿਰਦਾ ਜਿਹੜਾ ਨਰੇਗਾ 'ਚ ਉਹਨੇ ਵਿੱਚ ਕੰਮ ਟਾਈਲਾਂ ਦਿੱਤੀਆਂ ਜੀ। ਸੋ ਇਸ ਕਰਕੇ ਹੈ ਕਿ ਅਸੀਂ ਤੇ ਕੀ ਕਹਿੰਦੇ ਕਿ ਕਰਜ਼ਾਈ ਹੋਏ ਪਏ ਆ ਸੀਮਟ ਸਰੀਏ ਵਾਲੇ ਦੇ। ਸੋ ਇਹਨਾਂ ਦੇ ਉਦੋਂ ਆਪਾਂ ਚੁਕਾਈ ਗਏ ਦਵਾ ਦਾ ਵੀ ਕੋਈ ਗੱਲ ਨਹੀਂ ਯਾਰ, ਤੁਸੀਂ ਆਪਣਾ ਕੰਮ ਕਰਾ ਲਓ। ਕਾਰਨ ਇਹ ਹੋਇਆ ਸੀ ਕਿ ਸਰਪੰਚ ਦੀ ਇਲੈਕਸ਼ਨ ਸੀ, ਅਸੀਂ ਨਰੇਗਾ ਦੇ ਵਿੱਚ ਪਾਸ ਕਰਾ ਕੇ ਕੰਮ ਕਰਵਾ ਲਿਆ ਵੀ ਚਲੋ ਸਾਡੇ ਸਰਪੰਚ ਵੱਧ ਤੋਂ ਵੱਧ ਬਣ ਜਾਣਗੇ ਜਾਂ ਕੰਮ ਕਰਾਂਗੇ, ਅਸੀਂ ਵੀ ਕੋਈ ਜਾ ਕੇ ਕਿਤੇ ਬਹਿਣ ਜੋਗੇ ਹੋ ਜਾਵਾਂਗੇ। ਸੋ ਇਸ ਕਰਕੇ ਹੈ ਕਿ ਬਾਕੀ ਉਹ ਜਿੰਨਾ ਵੀ ਕਰਵਾਇਆ, ਮਤਲਬ ਸੈਂਟਰ ਦੇ ਲਗਭਗ ਸਕੀਮਾਂ ਦੇ ਨਾਲ ਅਸੀਂ ਕੰਮ ਕਰਾਇਆ। ਪੰਜਾਬ ਸਰਕਾਰ ਕੋਲ ਤੱਕ 1 ਰੁਪਿਆ ਪਿੰਡਾਂ ਵਾਸਤੇ ਨਹੀਂ ਆਇਆ, ਪਰ ਸ਼ਹਿਰਾਂ ਵਾਸਤੇ ਜਿਹੜਾ ਆ ਉਹ ਉਦਾਂ ਦਾ ਉਦਾਂ ਹੀ ਜਿਹੜਾ ਜੀ ਉੱਥੇ।
ਤੁਸੀਂ ਸਟੇਜ ਤੋਂ ਬੋਲ ਰਹੇ ਸੀ ਕਿ ਜਦੋਂ ਤੁਹਾਡੇ ਜਿਹੜੇ ਅੱਜ ਵਰਕਰ ਹੈਗੇ, ਤੁਹਾਡੇ ਹਮਾਇਤੀ ਨੇ, ਤੁਹਾਡੇ ਰਿਸ਼ਤੇਦਾਰ ਸੱਜਣ ਜਦ ਤੁਹਾਡੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਲਈ ਪਹੁੰਚ ਰਹੇ ਸੀ, ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਦੇ ਘਰ ਰੇਡ ਕਰਨੀ ਸ਼ੁਰੂ ਕਰਤੀ।
ਸਾਡੇ ਕੜਿਆਲ ਪਿੰਡ ਦੇ ਵਿੱਚ ਜਿਹੜਾ ਵੀ ਬਹੁਤ ਧੱਕਾ ਆਇਆ ਉਹਨਾਂ ਦੇ ਨਾਲ, ਗੁਰਮੀਤ ਸਿੰਘ ਹੋਣੀ ਸਾਡੇ ਸਰਪੰਚ ਦੀ ਇਲੈਕਸ਼ਨ ਲੜੀ ਉਹਨਾਂ ਨੇ, ਔਰ ਉਹ ਜਿਹੜਾ ਹਰਮਨ ਮੁੰਡਾ ਤੇ ਸਰਪੰਚ ਬਣਿਆ, ਫਰਮ ਚੰਗੀ ਆ, ਚਲੋ ਪੈਸੇ
ਬੈਟਰੀ ਲੋ ਹੋ ਗਈ।
ਔਰ ਉਹ ਸਰਪੰਚ ਉਹ ਬਣ ਗਿਆ, ਮੈਂਬਰ ਦੂਜੇ ਬਣ ਗਏ।
ਲਾ ਦੇ ਮਾੜਾ ਜਿਹਾ।
ਹਾਲੇ ਕਿ ਦੋਨੋਂ ਧੜੇ ਆਪਣੇ ਸੀ ਤੇ ਦੋਨੋਂ ਧੜੇ ਆਪਣੇ ਸੀ।
20% ਰਹਿ ਜੂ।
ਸੋ ਇਸ ਕਰਕੇ ਹੈ ਕਿ ਉਹ ਉਹਨਾਂ ਦੇ ਮੈਂਬਰ ਬਣ ਗਏ, ਉਹਨਾਂ ਦੇ ਸਰਪੰਚ, ਉਹ ਸਰਪੰਚ ਬਣ ਗਿਆ, ਸਹਿਮਤੀ ਨਾ ਹੋਈ, ਉਹਦੇ ਝਗੜਾ ਹੋ ਗਿਆ ਜੀ।
12।
ਉਹ ਹਰਮਨ ਹੋਣੀ ਉਹਨਾਂ ਦੇ ਗਲ ਪਏ ਸਾਡੇ ਬੰਦਿਆਂ ਦੇ ਉੱਤੇ, ਸਾਡੇ ਬੰਦੇ ਕਹਿ ਸਕਦੇ ਹੁਣ ਜੋ ਉਹਨਾਂ ਬੰਦਿਆਂ ਦੇ ਗਲ ਪਏ ਉੱਤੇ, ਬਸ ਘਰ ਆਣ ਕੇ ਗਲ ਪੈ ਗਏ।
ਬੈਟਰੀ ਦਾ ਮੈਸੇਜ ਆ ਗਿਆ। ਉਹਨੇ ਬੋਲਿਆ ਇੱਕ ਮਿੰਟ।
ਤੇ ਠੀਕ ਆ, ਉਹ ਕਹਿੰਦੇ ਜੀ ਆਪਾਂ ਵੀ ਕੁਝ ਕਰ ਲਈਏ। ਮੈਂ ਕਹਿੰਦਾ ਜੋ ਸੱਚ ਆਪਾਂ ਉਹ ਹੀ ਲੈਣਾ। 23-24 ਦਾ ਰਿਜ਼ਲਟ ਮਿਲਿਆ। ਸੋ ਜੋ ਵੀ ਅਸਲੀਅਤ ਉਹ ਤੇ ਪਰਚਾ ਦਰਜ।
ਮੋਬਾਈਲ ਦੀ ਹੋ ਗਈ, ਮੋਬਾਈਲ ਦੀ ਬੈਟਰੀ 20% ਰਹਿ ਗਈ।
ਔਰ ਉਹਨਾਂ ਨੇ ਇੱਥੋਂ ਜਾ ਕੇ ਮਤਲਬ ਆਪ ਹੀ ਗੋਲੀ ਆਪਣੇ ਮਾਰ ਕੇ ਸਰਪੰਚ ਨੇ। ਸੋ 307 ਦਾ ਜਿਹੜਾ ਰਿਜ਼ਲਟ ਲਗਾ, ਡਿਪਟੀ ਸਾਹਿਬ ਨੂੰ ਪਤਾ, SHO ਸਾਹਿਬ ਨੂੰ ਪਤਾ, ਐਸਐਸਪੀ ਸਾਹਿਬ ਨੂੰ, ਐਸਐਸਪੀ ਡਾਕਟਰ ਸਾਹਿਬ ਨੂੰ ਪਤਾ ਸੀ।
ਮੈਂ ਵਿੱਚ ਇਹਨਾਂ ਨਾ ਬੰਦ ਹੋ ਜਾਏ, ਫਿਰ ਸਾਰਾ ਉੱਡ ਜਾਂਦਾ ਹੁੰਦਾ ਬਾਅਦ ਚ।
ਮੈਂ ਉਸੇ ਵੇਲੇ ਨਾਲ ਨਾਲ ਫੋਨ ਕਰੀ ਕੇ ਗਏ ਤੇ ਕਿ ਮੌਕੇ ਤੇ ਹਿਮਾਚੂ ਸੀ ਉਦੋਂ, ਔਰ ਮੌਕੇ ਦੇ ਉੱਪਰ SHO ਉੱਥੇ ਵੀ ਗਿਆ ਔਰ ਜਾ ਕੇ ਉਹਨੇ ਸਾਰਾ ਦੇਖਿਆ। ਡੀਐਸਪੀ ਇੰਦਰਜੀਤ ਸੀ ਉਦੋਂ, ਉਹਨਾਂ ਨੂੰ ਵੀ ਸਾਰਾ ਪਤਾ ਸੀ। ਤੇ ਫਿਰ ਉਹ ਐਸਐਸਪੀ ਸਾਹਿਬ ਉਹ ਪਹਿਲੇ ਸੀ ਇੰਦਰਜੀਤ ਸੀ ਉਦੋਂ, 2-3 ਦਿਨ ਬਾਅਦ ਹੀ ਉਹਨਾਂ ਦੀ ਬਦਲੀ ਹੋ ਜਾਂਦੀ। ਸੋ ਜਿਹੜੇ ਮਨਿੰਦਰਪਾਲ ਜੀ ਜਿਹੜੇ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਬਾਅਦ ਵਿੱਚ, ਉਹ ਫਿਰ ਉਹਨਾਂ ਨਾਲ ਮੈਂ ਗੱਲ ਕੀਤੀ ਕਿ ਆਇਆ ਬੰਦਾ ਆ। ਉਹ ਫਿਰ ਕਹਿੰਦੇ ਜੀ ਉਹ ਕੋਰਟ ਵੱਲ ਨੂੰ ਤੁਰ ਪਿਆ, ਤੁਸੀਂ ਇੱਦਾਂ ਕਰੀਏ ਆਪਾਂ ਪਰਚਾ ਦਰਜ ਕਰ ਲਈਏ ਤੇ ਫਿਰ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਜਿਹੜਾ ਕਿ ਉਹ ਪਰਚਾ ਕੈਂਸਲ ਕਰ। ਮੈਂ ਵਿਸ਼ਵਾਸ ਕੀਤਾ, ਯਕੀਨ ਕੀਤਾ ਜੀ। ਉਹ ਕਹਿੰਦੇ ਠੀਕ ਹੈ, ਚਲੋ ਅਫਸਰ ਵਧੀਆ ਹੈ, ਇਮਾਨਦਾਰ ਅਫਸਰ ਨੇ ਕਹਿੰਦੇ। ਪਰ ਉਹ ਇਸ ਚੀਜ਼ ਨੂੰ ਮੇਰਾ ਖਿਆਲ ਸ਼ਾਇਦ ਹੈ ਜੀ ਅੱਜ 5 ਮਹੀਨੇ ਹੋ ਚੱਲੇ, 5 5.5 ਮਹੀਨੇ, ਕੋਈ ਨਹੀਂ ਆ। ਉੱਥੇ ਦੀ ਉੱਥੇ ਇਨਕੁਆਇਰੀਆਂ ਪਈਆਂ ਸਾਰਾ ਕੁਝ। ਇਹ ਵਾਲੀ ਇਨਕੁਆਇਰੀ ਸੀਐਮ ਹਾਊਸ ਦੇ ਵਿੱਚ ਵੀ ਭੇਜੀ, ਉਹ ਕਹਿੰਦੇ ਜੀ ਸਾਨੂੰ ਇੱਥੇ ਦੇ ਕੇ ਜਾਓ। ਮਨੀਸ਼ ਸਿਸੋਦੀਆ ਜੀ ਦੇ ਕੋਲ ਵੀ ਭੇਜੀ ਵੀ ਸਾਨੂੰ ਦਿਓ, ਉੱਥੇ ਵੀ ਪਈ ਆ ਜੀ। ਪਰ ਅੱਜ ਕੀ ਹੋਇਆ, ਇਨਕੁਆਇਰੀ ਲੱਗਣ ਦੇ ਬਾਵਜੂਦ ਵੀ ਉਹਨਾਂ ਦੇ ਘਰ ਪੁਲਿਸ ਜਾ ਕੇ ਸਵੇਰੇ ਬੈਠ ਗਈ ਵੀ ਤੁਸੀਂ ਉੱਥੇ ਨਹੀਂ ਜਾਣਾ, ਰਾਤ ਨੂੰ ਘਰ ਰਹੇ ਜੀ ਉਹਨਾਂ ਨੂੰ। ਸੋ ਇਦਾਂ ਨਹੀਂ ਹੈ, ਮਾਝੇ ਦੀ ਧਰਤੀ ਹੈ, ਮਾਝੇ ਦੇ ਲੋਕ ਬੜੇ ਜੁਝਾਰੂ ਨੇ। ਸੋ ਬਾਰਡਰ ਬੈਲਟ ਹੈ ਸਾਡੀ, ਇਸ ਕਰਕੇ ਸੋ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਮੈਂ ਤੇ ਇਸ ਕਰਕੇ ਅੱਜ ਸਟੇਜ ਤੋਂ ਮੈਂ ਕਿਹਾ ਸੀ ਕਿ ਜਿਹੜੇ ਅੱਜ ਇਹ ਦੇ ਪੁਲਿਸ ਭੇਜਤੀ, ਕੱਲ੍ਹ ਪਰਸੋਂ ਦਾ ਇਹਨਾਂ ਦੇ ਦਫ਼ਤਰੋਂ, ਸੋਨੀਆ ਮਾਨ ਦੇ ਦਫ਼ਤਰੋਂ ਜਿਹੜੇ ਕਿ ਫੋਨ ਆ ਰਹੇ ਨੇ ਕਿ ਤੁਸੀਂ ਜਾਣਾ ਨਹੀਂ ਜਾਂ ਕਿੱਦਾਂ। ਸੋ ਇਸ ਕਰਕੇ ਪਰ ਨਹੀਂ, ਬਹੁਤ ਸਾਥ ਦਿੱਤਾ, ਕਿਉਂਕਿ ਅੱਜ ਪਤਾ ਲੱਗਾ ਕਿ ਜੇ ਬਲਦੇਵ ਨੇ ਕੋਈ 4 ਸਾਲਾਂ 'ਚ ਕਮਾਇਆ ਤੇ ਵਾਕਈ ਕਮਾਇਆ। ਸੋ ਭਰਾ ਕਮਾਏ ਨੇ, ਕਹਿੰਦੇ ਜੀ ਜਿੱਥੇ ਭਰਾ ਖੜ ਗਿਆ ਉੱਥੇ ਸਾਰਾ ਕੁਝ ਆ ਗਿਆ। ਸੋ ਅੱਜ ਵਾਕਈ ਮਾਝੇ ਦੀ ਧਰਤੀ ਦੇ ਉੱਪਰ ਰਾਜਾ ਸਾਂਸੀ ਹਲਕੇ ਦੇ ਵਿੱਚ ਭਰਾ ਨਾਲ ਅੱਜ ਪੂਰੇ ਚਟਾਨ ਵਾਂਗੂ ਖੜੇ ਆ। ਸੋ ਕਿਉਂਕਿ ਸਵੇਰ ਤੋਂ ਤੇ ਪਹਿਲਾਂ ਦਿਲ ਡਰਦਾ ਸੀ, ਪਤਾ ਨਹੀਂ ਕੁਰਸੀਆਂ ਬੜੀਆਂ ਲਾਤੀਆਂ ਸੀ, 1200 ਕੁਰਸੀ ਲਾਈ ਸੀ, ਤੇ ਪਤਾ ਨਹੀਂ ਕਿ ਭਰੂਗੀ ਕਿ ਨਹੀਂ ਭਰੂਗੀ, ਪਰ ਕੁਰਸੀ ਭਰਨ ਦੇ ਬਾਵਜੂਦ ਵੀ ਜਿਹੜੇ ਲੋਕ ਵਿਚਾਰੇ ਖੜੇ ਸੀ।
ਐਡਰੈਸ ਦੱਸ ਦੇ ਐਡਰੈਸ ਦੱਸ ਦੇ। ਰਾਜੀਵ ਦਾ ਬੰਦ ਚੱਲਦੇ।
ਸੋ ਇਸ ਕਰਕੇ ਆ ਕਿ ਬਹੁਤ ਫਖਰ ਮਹਿਸੂਸ ਹੋਇਆ। ਅੱਜ ਇੱਕ ਚੀਜ਼ ਹੈਗੀ ਆ ਕਿ ਲੋਕਾਂ ਨੇ ਵਾਕਈ ਇਮਾਨਦਾਰੀ ਦਾ ਮੁੱਲ ਪਾਤਾ, ਲੋਕਾਂ ਨੇ ਦਿਲ 'ਚ ਵਸਾਇਆ।
ਲੋਕਾਂ ਨੂੰ ਦਿਲ 'ਚ ਵਸਾਇਆ।
ਸਰਕਾਰ ਨੇ ਪਾਇਆ ਜਾਂ ਨਹੀਂ ਪਾਇਆ ਗੱਲ ਵੱਖਰੀ, ਪਰ ਲੋਕਾਂ ਨੇ ਜਿਹੜੀ ਚੀਜ਼ ਅਸੀਂ ਚਾਹੁੰਦੇ ਸੀ ਉਹ ਵਾਕਈ ਸਹੀ ਹੈ। ਚਲੋ ਪਿੰਡਾਂ ਦੇ ਵਿੱਚ ਤੇ ਅਸੀਂ ਦਿਲਾਂ ਦੇ ਵਿੱਚ ਵਸੇ ਆ, ਕੱਲ੍ਹ ਨੂੰ ਕਿਸੇ ਵੱਲ ਵੀ ਕਿੱਥੇ ਵੀ ਜਾ ਕੇ ਬਹਿਣ ਜੋਗੇ ਹੈਗੇ ਆ ਜੀ ਅਸੀਂ।
ਬਲਦੇਵ ਜੀ, ਅਖੀਰਲਾ ਸਵਾਲ ਆ, 2027 ਦੇ ਵਿੱਚ ਕਿਵੇਂ ਦੇ ਨਤੀਜੇ ਜਿਹੜੇ ਨੇ ਰਾਏ ਸਾਂਸੀ ਦੇ ਵਿੱਚੋਂ ਬਾਹਰ ਹੋਣਗੇ?
ਆਹੋ। ਨਹੀਂ, ਸਾਡੀ ਗਾੜੀ ਪੈਸੇ ਲੈਣੇ ਨਹੀਂ, ਅਸੀਂ ਲੈਂਦੇ ਹੀ ਨਹੀਂ। ਲੈ ਲੈ ਤੂੰ।
ਤੁਸੀਂ ਦੇਖੀ ਜਾਇਓ ਕਿੱਦਾਂ ਬੜੀ ਵੱਡੀ ਲੀਡ ਦੇ ਨਾਲ ਅਸੀਂ ਭਾਰਤੀ ਜਨਤਾ ਪਾਰਟੀ ਦੀ ਸੀਟ ਜਿੱਤ ਕੇ ਸੋ ਇਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ ਪ੍ਰਧਾਨ ਸਾਹਿਬ ਦੀ। ਕਿਉਂਕਿ ਮੈਂ ਇਹ ਨਹੀਂ ਕਿ ਮੈਂ ਇਕੱਲੇ ਦਾ ਫੈਸਲਾ ਸੀ, ਮੈਂ ਇਕੱਲੇ ਨੇ ਫੈਸਲਾ ਲੈ ਲਿਆ। ਮੈਂ ਤੇ ਫਿਲਹਾਲ ਚੁੱਪ ਕਰਕੇ ਬੈਠਾ ਸੀ, ਬੈਠੇ ਰਹੇ, ਪਰ ਰਾਜਾ ਸਾਂਸੀ ਹਲਕੇ ਦੇ ਵੀਰ ਆਪਣੇ ਆਪ ਮੁਹਾਰੇ ਚੱਲ ਕੇ ਪਿੰਡਾਂ ਦੇ ਵਿੱਚੋਂ ਸਾਡੇ ਕੋਲ ਆਏ, ਕਈਆਂ ਕੋਲ ਅਸੀਂ ਗਏ ਜਾ ਕੇ ਪਤਾ ਕਰੀਏ ਵੀ ਆਪਾਂ ਕੀ ਕਰ ਸਕਦੇ ਜਾਂ ਕਿੱਦਾਂ। ਸੋ ਸਾਰਿਆਂ ਦੀ ਸਲਾਹ ਦੇ ਨਾਲ ਹੀ ਅੱਜ ਆਪਾਂ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ। ਪਰ ਅੱਜ ਜਿਹੜੇ ਹਿਸਾਬ ਨਾਲ ਇਕੱਠ ਤੁਸੀਂ ਦੇਖ ਰਹੇ ਹੋ, ਉਹ 2027 ਦੇ ਵਿੱਚ ਇੱਕ ਤਰਫੀ ਹਲਕਾ ਜਿਹੜਾ ਕਿ ਰਾਜਾ ਸਾਂਸੀ।
ਸੋ ਇਹ ਸਨ ਸਾਡੇ ਨਾਲ ਬਲਦੇਵ ਸਿੰਘ ਮਹਿੰਦੀਆਂ, ਜਿਨ੍ਹਾਂ ਵੱਲੋਂ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ ਤੇ ਜਿਨ੍ਹਾਂ ਨੇ ਦਾਅਵਾ ਵੀ ਕੀਤਾ ਹੈ ਕਿ 2027 ਦੇ ਵਿੱਚ ਇਹਨਾਂ ਵੱਲੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਜਾਵੇਗੀ। ਸੋ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.